10ਵੇਂ ਪਾਚੇ ਉੱਤੇ ਕੁਝ ਹੈਗਾ ਪੰਜਾਬ ਦੇ ਭੋਲੇ-ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮ ਨਾਲ ਤੇ ਨਹੀਂ ਜੋੜਿਆ ਜਾ ਰਿਹਾ ਜਿਵੇਂ ਪੁਰਸ਼ੇਵਰ ਧਾਮ ਦੇ ਵਿੱਚ ਤੇ ਦਵਿੰਦਰ ਸ਼ਾਸਤਰੀ ਪੰਡਤ ਜੀ ਆਧਾਰ ਕਾਟ ਲੈ ਕੇ ਨਾਮ ਕਰਦੇ ਚਮਤਕਾਰ ਹੋਵੇ ਕਹਿੰਦੇ ਵਿਕੇਸ਼ਵਰ ਧਾਮ ਉਹਵੇਂ ਕਿਤੇ ਪ੍ਰੇਮ ਧਾਮ ਤੇ ਨਹੀਂ ਲੜਾਈ ਝਗੜਾ ਥੋੜੀ ਕਰਨੇ ਬੈਠੇ ਆਪਾਂ ਤੇ ਆਪਾਂ ਹੀ 25 ਤੋਂ 50 ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ ਕਿਤੇ ਪ੍ਰੇਮ ਧਾਮ ਬੰਦੀ ਬਾਬਾ ਜੀ ਉਹ ਚਿਹਰਾ ਤੇਰੀ ਇਸ਼ਾਨਦਗ ਵਰਗੀਆਂ ਮਹਾਰਾਜ ਸੱਚੇ ਬਾਦਸ਼ਾਹ ਵਰਗੀਆਂ ਹਸਤੀਆਂ ਤੇ ਪੱਥਰ ਰੋਕ ਸਕਦੀਆਂ ਬਿਲਕੁਲ ਅਸਮਾਨ ਨੂੰ ਪਾਰ ਕੇ ਰੱਖਦੀਆਂ ਬਿਲਕੁਲ ਬਿਲਕੁਲ ਕੀ ਸਿਰ ਘਮਾਣ ਵਾਲੇ ਕੀ ਆਸਤਾ ਮਿਲਦੀ ਹੈ ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ 1 ਕਰੋੜ ਰੁਪਿਆ ਲਾ ਕੇ 1 ਤੋਂ 1.5 ਕਰੋੜ ਰੁਪਿਆ ਲਾ ਕੇ ਅਸੀਂ ਮੇਲਾ ਕਰਾਨੇ ਆ ਪੰਜਾਬੀ ਇੰਡਸਟਰੀ ਦੇ ਜਿਹੜੇ ਕਹਿੰਦੇ ਘਵਾਂਦੇ ਸਿੰਗਲ ਨਿਸਲੀਮ ਵਰਗੇ ਖਾਨ ਸਾਹ ਵਰਗੇ ਉਹ ਜਿਹੜੇ ਇੱਥੇ ਆਉਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ ਤੇ ਬਾਬਾ ਜੀ ਪੀਸ ਕਰੋੜਾਂ ਕੇ ਕਿੱਥੋਂ ਤੋਂ ਇੱਕ ਚਾਰੀ ਜਰੀ ਲੱਗੀ ਹੈ ਇਹਨਾਂ ਦੇ ਸਿਰ ਤੋਂ

ਬਾਣਾ ਸਟੇਲਿਕ ਉੱਤੇ ਕੀ ਹੈ 10ਵੇਂ ਪਾਸੇ ਉੱਤੇ ਕੁਝ ਹੈਗਾ ਨਹੀਂ ਕੋਈ ਦੱਸਣ ਲੱਗਿਆ ਤੁਹਾਨੂੰ ਮੇਰਾ ਇਹ ਤਾਂ ਉੱਤੇ ਕੀ ਜਦੋਂ ਉਹਨਾਂ ਨੇ ਸਾਨੂੰ ਸਰੂਪ ਹੀ ਦੇ ਦਿੱਤਾ ਹੈ ਤੇ ਸਭ ਤੋਂ ਉੱਤੇ ਹੈ ਤੇ ਮੈਂ ਤਾਂ ਪਹਿਲਾਂ ਕਹਿ ਰਿਹਾ ਆਓ ਤੁਸੀਂ ਉੱਪਰ ਯਾਰ ਕੋਈ ਗੱਲ ਨਹੀਂ ਆਓ ਆਓ ਇਧਰ ਆਓ ਆਓ ਪਲੀਜ਼ ਨਹੀਂ ਅਰੇ ਕੋਈ ਕੋਈ ਲੜਾਈ ਝਗੜਾ ਥੋੜੀ ਕਰਨ ਬੈਠੇ ਆਪਾਂ ਤੁਹਾਨੂੰ ਮੈਂ ਸਿੱਲਿਕੇ ਲਾ ਕੇ ਦਊਂਗਾ ਉਸ ਚੀ ਦੀ ਯਾਰ ਮੇਰਾ ਬਚਪਨ ਡਿਸਟ੍ਰਿਕਟ ਮਾਨਸਾ ਬਟਿੰਡਾ ਦੇ ਵਿੱਚ ਹੀ ਗੁਜ਼ਰਿਆ ਹੈ ਤੇ ਮੈਂ ਕਿਉਂ ਮੁਹੱਬਤ ਕਰ ਰਿਹਾ ਬਾਣੇ ਦੀ ਕਿਉਂਕਿ ਮੇਰਾ ਬਚਪਨ ਤੁਹਾਡੇ ਚ ਗੁਜ਼ਰਿਆ ਹੈ ਸਾਡੇ ਬਲੇ ਨਜ਼ਦੀਕ ਤਲਵੰਡੀ ਸਾਬੋ ਹੈ ਮੇਰੇ ਪਿੰਡੇ ਦੇ ਬਿਲਕੁਲ ਨਾਲ ਉੱਥੇ ਮੇਲਾ ਭਰਦਾ ਸੀਗਾ ਜੇ ਤੁਹਾਨੂੰ ਪਤਾ ਹੋਵੇ ਤਲਵੰਡੀ ਸਾਬੋ ਸਿੰਘ ਸਭਾ ਨਾਉਂਦੀ ਸੀ ਮੈਂ ਛੋਟਾ ਜਿਹਾ ਹੁੰਦਾ ਸੀ ਸਾਰਾ ਤੁਹਾਡੀ ਗੋਦੀਆਂ ਚ ਪਲਿਆ ਹੋਇਆ ਰਹੀ ਗੱਲ ਤਨਸ਼੍ਰੀ ਗੰਦ ਸਾਹਿਬ ਜੀ ਦੀ ਇਹ ਦਰਬਾਰ ਹੈ ਪ੍ਰੇਮਤਾ ਜਿਹਦਾ ਨਾਮ ਹੈ ਪ੍ਰੇਮਤਾ ਯਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮਦਾ ਸਾਡੇ ਵੱਲੋਂ ਹਰ ਧਰਮ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਹੈ ਮੇਰੇ ਲਈ ਸ਼ਾਇਦ ਤੁਹਾਨੂੰ ਵੀਡੀਓ ਚ ਦੇਖਿਆ ਵੀ ਹੋਵੇ ਤੁਸੀਂ ਪਹਿਲਾਂ ਕਨਸ਼ੂ ਗੰਸਾਬ ਜੀ ਦਾ ਪ੍ਰਕਾਸ਼ ਦਰਬਾਰ ਦੇ ਵਿੱਚ ਵੀ ਹੋਇਆ ਸੀਗਾ ਜਸਟ 2 ਮਹੀਨੇ ਪਹਿਲਾਂ ਪਰ ਮੈਂ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਹਾਸ ਟਿੱਕਰ ਦੇ ਵਿੱਚ ਆਪ ਜੀ ਕੋਈ ਵੀ ਸੀ ਦੀ ਦਿਹਾਰਾ ਜਾਂ ਤਾਂ ਤਾਂ ਨਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤਾਂ ਕੋਈ ਵੀ ਪ੍ਰਕਾਸ਼ ਦਿਹਾਰਾ ਜਨਮ ਦਿਹਾਰਾ ਆਂਦਾ ਆਪ ਬਹੁਤ ਖੁਸ਼ੀ ਨਾਲ ਚਾਵਾ ਨਾਲ ਹਮ ਹਮਾ ਕੇ ਮਨਾਉਂਦੇ ਜੀ ਬਿਲਕੁਲ ਬਿਲਕੁਲ ਕੀ ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਉਹਨਾਂ ਨਾਲੋਂ ਕਿਤੇ ਇਹ ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮਨਾ ਤੇ ਨਹੀਂ ਜੋੜਿਆ ਜਾ ਰਿਹਾ ਜਿਵੇਂ ਵਿਕੇਸ਼ਵਰ ਧਾਮ ਦੇ ਵਿੱਚ ਜਦਵਿੰਦਰ ਸ਼ਾਸਤਰੀ ਪੰਡਤ ਜੀ ਆਧਾਰ ਕਾਰਡ ਲੈ ਕੇ ਨਾਮ ਕਰਦੇ ਚਮਤਕਾਰ ਉਹ ਕਹਿੰਦੇ ਵਿਕੇਸ਼ਵਰ ਧਾਮ ਉਹ ਉਹ ਕਿਤੇ ਪ੍ਰੇਮ ਧਾਮ ਤੇ ਨਹੀਂ ਤੁਸੀਂ ਕਹਿਨ ਦਾ ਮਤਲਬ ਚਾਹਾਂਗੇ ਕੋਈ ਪਖੰਡਵਾਤ ਤਾਂ ਨਹੀਂ ਹੈਗਾ ਸਿੱਧਾ ਸਪਸ਼ਟ ਬੇਫਿਕਰ ਹੋ ਕੇ ਮੈਂ ਇੱਕ ਬਿਜ਼ਨਸਮੈਨ ਆਦਮੀ ਹਾਂ ਨਾ ਕਿ ਕੋਈ ਬਾਬਾ ਮੈਂ ਤਸੱਲੀ ਨਾਲ ਸੁਭਾਅ ਕਰੋ ਕੋਈ ਦਿੱਕਤ ਨਹੀਂ ਹੈਗੀ ਜਿੰਨਾ ਤੱਕ ਰਹੀ ਕਾਰਜਮਾ ਕਰਾਉਣ ਦੀ ਆਧਾਰ ਕਾਰਡ ਜਾਂ ਨਾਮ ਦੱਸਣ ਦੀ इतने संगत किसी प्रकार का हाँ किसी का शब्द बड़े चले हम कर्जा खाए बैठे हैं गुरु गोविंद सिंह की संतानों का हम क्या मूल्य चुकाएंगे उनके आंखों के पानी का पूजा करेंगे उनको जिंदगी के आधारों में जिनके दो दो बेटे चिंती सरहंद की दीवारों में सरहद की दीवारों ਸਤਿ ਸ਼੍ਰੀ ਅਕਾਲ ਕੋਈ ਪਖੰਡਵਾ ਤੁਸੀਂ ਵੀਡੀਓਜ਼ ਦੇਖ ਰਹੇ ਹੋ ਤਾਂ ਨਹੀਂ ਪਤਾ ਹੋਊਗਾ ਅੱਜ ਦੇ ਡੇਟ ਦੇ ਵਿੱਚ ਇੱਕ ਚੱਕਰ ਬਣਿਆ ਹੋਇਆ ਹੈ ਮੇਰੇ 'ਚ ਮਾਤਾ ਆ ਗਈ ਮੇਰੇ 'ਚ ਬਾਬਾ ਆ ਗਿਆ ਮੇਰੇ 'ਚ ਪੀਰ ਆ ਗਿਆ ਨਵੇਂ ਨਵੇਂ ਟੰਗ ਬਣੇ ਹੋਏ ਨੇ ਪੀਰ ਬੁੱਧੂ ਸ਼ਾਹ ਜੀ ਵੜ ਕੇ ਬਾਬਾ ਫਰੀਦ ਸਾਹਿਬ ਜੀ ਵੜ ਗਏ ਨਵੀ ਖਾਨ ਗਣੀ ਖਾਨ ਵੜ ਗਏ ਪੀਰ ਜਿਹੜੇ ਏਡੇ ਏਡੇ ਤਗੜੇ ਪਗੰਬਰ ਹੋਏ ਨੇ ਪੀਰ ਫਕੀਰ ਦਾ ਮਤਲਬ ਹੈ ਕੀ ਆਤਮਾ ਦਾ ਕੰਪਨ ਮਹਾਤਮਾ ਨੇ ਲੈਵ ਲਾ ਕੇ ਰੱਖਣਾ ਬਿਲਕੁਲ ਫਕੀਰ ਚਾਂਦ ਤੇ ਜ਼ਮੀਨ ਤੇ ਅਸਮਾਨ ਗੁਰੂ ਨਾਨਕ ਵਰਗੀਆਂ ਮਹਾਰਾਜ ਸੱਚੇ ਪਾਤਸ਼ਾਹ ਵਰਗੀਆਂ ਹਸਤੀਆਂ ਜੇ ਪੱਥਰ ਰੋਕ ਸਕਦੀਆਂ ਜ਼ਮੀਨ ਅਸਮਾਨ ਨੂੰ ਪਾਰ ਕੇ ਰੱਖਦੀਆਂ ਤੇ ਕੀ ਸਿਰ ਘਮਾਣ ਨਾਲ ਕੀ ਆਸਤਾ ਮਿਲਦੀ ਹੈ ਉਹੀ ਦੱਸਣ ਲੱਗਾ ਸੀ ਮੈਂ ਲੋਕਾਂ ਦੇ ਸਿਰ ਘਮਾਤਾ ਜੇ ਸਾਡੇ ਕੋਈ ਬਾਬਾ ਆ ਗਿਆ ਕੋਈ ਮਾਤਾ ਆ ਗਈ ਕੋਈ ਪੀਰ ਆ ਗਿਆ ਤੁਸੀਂ ਮੇਰੀ ਵੀਡੀਓਜ਼ ਨੂੰ ਪੂਰੀ ਦੇਖੋਗੇ ਮੈਂ ਪ੍ਰੋਪਰ ਡਿਟੇਲリー ਦੱਸਿਆ ਹੋਇਆ ਹੈ ਕਿ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਹੁੰਦਾ ਮੇਰੇ ਸਾਰੇ ਵੀਡੀਓ YouTube ਤੇ ਚੈੱਕ ਕਰਿਓ ਮੈਂ ਸਪੈਸ਼ਲੀ ਪਾਇਆ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਕੋਈ ਪੀਰ ਫਕੀਰ ਨਹੀਂ ਆਂਦਾ ਹੈਗਾ ਕਦੇ ਵੀ ਨਹੀਂ ਆਂਦਾ ਹੈਗਾ ਇੱਕ ਉਹਦੇ ਨਾਮ ਦੀ ਮਸਤੀ ਹੈ ਦੇਵ ਜੈ ਕਿਰਨਾ ਨੇ ਬੜੇ ਲੋਕ ਤੁਸੀਂ ਦੇਖਿਆ ਹੋਊਗਾ ਵਿਆਹ ਜਾਂਦੀਆਂ ਜੀ ਨੱਚੀ ਜਾਂਦੇ ਨੇ ਅਸੀਂ ਉਹਦੇ ਨਾਮ ਦੀ ਮਸਤੀ 'ਚ ਨੱਚੀ ਜਾਂਦੇ ਆ ਬਸ ਇੰਨਾ ਗੱਲ ਸਾਡੇ ਅੰਦਰ ਨਾ ਕਦੇ ਕੁਛ ਆਇਆ ਹੈ ਨਾ ਕੁਛ ਆ ਸਕਦਾ ਹੈ ਦੁਨੀਆ ਦਾ ਕੋਈ ਵੀ ਇਨਸਾਨ ਇੱਕ ਵੀ ਇਹ ਕਦੇ ਮੇਰੇ ਅੰਦਰ ਬਾਬਾ ਆ ਗਿਆ ਮਾਤਾ ਆ ਗਈ ਪੀਰ ਆ ਗਈ ਮੈਂ ਉਹਨੂੰ ਇੱਕ ਵਾਰ ਮਿਲਣ ਜਾਊਂਗਾ ਮੈਨੂੰ ਇਹ ਗੱਲ ਦੱਸੋ ਨਾ ਸਪਸ਼ਟੀਕਰ ਦੋ ਪੰਜਾਬ ਦੇ ਵਿੱਚ 500 ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ ਇਹਨਾਂ ਵਿੱਚ 400 ਤੋਂ 70 ਡੇਰਾਵਾਦ ਇਦਾਂ ਦੇ ਨੇ ਜਿਹੜੇ ਕਹਿੰਦੇ ਨੇ ਲਿਆਓ ਭਾਈ 25 ਤੋਂ 50 ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ ਕਿਤੇ ਪ੍ਰੇਮਤਾਮ ਬੰਟੀ ਬਾਬਾ ਜੀ ਉਹ ਚਿਹਰਾ ਤੇ ਨਹੀਂ ਜਿੱਥੇ ਮੇਰੇ ਖਿਆਲ ਇੱਕ ਮਿੰਟ ਇੱਕ ਮਿੰਟ ਪੰਜ ਸੌ ਬੰਦਾ ਇੱਥੇ ਬੈਠਾ ਹੈ ਇਸ ਟਾਈਮ ਸਰਦੀ ਹੈ ਸੰਗਤ ਘਟ ਹੈ ਹਿੰਦੁਸਤਾਨ ਦਾ ਤਾਂ ਨਹੀਂ ਮੈਂ ਕਹੂੰਗਾ ਪੰਜਾਬ ਦਾ ਇਹ ਪਹਿਲਾ ਡੇਰਾ ਹੋਊਗਾ ਜਿੱਥੇ ਕਿਸੇ ਰੂਪ ਦੇ ਵਿੱਚ ਕੋਈ ਵੀ ਪੈਸਾ ਬਾਬੇ ਕੋਈ ਪੈਸੇ ਲੈਂਦੇ ਬੜੇ ਤਰੀਕੇ ਹੁੰਦੇ ਨੇ ਆ ਤੇਰਾ ਟਾਲਾ ਲਾਉਣਾ ਪਊਗਾ ਆ ਤੇਰੀ ਕੜਾਈ ਲਾਉਣੀ ਪਊਗੀ ਹੈਨਾ ਬੜੇ ਤਰੀਕੇ ਹੁੰਦੇ ਨੇ ਪੂਰੀ ਸੰਗਤ ਦੇ ਵਿੱਚੋਂ ਕਿਸੇ ਰੂਪ ਦੇ ਵਿੱਚ ਪ੍ਰੇਮ ਦਾਮ ਕਦੀ ਕੋਈ ਪੈਸਾ ਨਹੀਂ ਲਿਆ ਗਿਆ ਨੈਕ ਬਿਜ਼ਨਸਮੈਨ ਆ ਇੱਕ ਮੀਡੀਆ ਚ ਕਹਿੰਦੇ ਆਏ ਹੋ ਤੇ ਹਜੇ ਤੱਕ ਕਹਿੰਦੇ ਹੋ ਕਿ ਪ੍ਰੇਮ ਦਾਮ ਇਹ ਕਰਪੀਆ ਖਜੂਰ ਨਹੀਂ ਦਿੰਦਾ ਬਿਲਕੁਲ ਖਜੂਰ ਨਹੀਂ ਲੈਂਦਾ ਹੀ ਨਹੀਂ ਹਾਂਜੀ ਹੂੰ ਬਿਲਕੁਲ ਨਹੀਂ ਦਿੰਦਾ ਹਾਂ ਤੁਹਾਡੇ ਲੋਕਾਂ ਦੇ ਦਿਮਾਗ 'ਚ ਸਵਾਲ ਲਊਗਾ ਤੁਹਾਡੇ ਜਰੀਏ ਮੈਂ ਦੱਸ ਦਿੰਦਾ ਵੀ ਜਦੋਂ ਪੈਸੇ ਲੈਂਦੇ ਨਹੀਂ ਤਾਂ ਤੁਹਾਡਾ ਦਰਬਾਰ ਚੱਲਦਾ ਕਿੱਦਾਂ ਹੈ ਬੜੇ ਲੋਕਾਂ ਦੇ ਦਿਮਾਗ 'ਚ ਸਵਾਲ ਹੈ ਪੀ ਜਦੋਂ ਪੈਸੇ ਲੈਂਦੇ ਨਹੀਂ ਹੈਗੇ ਤਾਂ ਐਡਾ بڑا ਦਰਬਾਰ ਚੱਲਦਾ ਕਿਵੇਂ ਹੈ ਅਸੀਂ 12 ਟਸਤੀਆਂ ਦਰਬਾਰ ਦੇ ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ 1 ਕਰੋੜ ਰੁਪਇਆ ਲਾ ਕੇ ਇੱਕ ਤੋਂ ਡੇਢ ਕਰੋੜ ਰੁਪਇਆ ਲਾ ਕੇ ਅਸੀਂ ਮੇਲਾ ਕਰਾਨੇ ਆ ਪੰਜਾਬੀ ਇੰਡਸਟਰੀ ਦੇ ਜਿਹੜੇ ਕਹਿੰਦੇ ਘਵੰਦੇ ਸਿੰਘ ਨਾਲ ਸਲੀਮ ਵਰਗੇ ਖਾਨ ਸਾਹ ਵਰਗੇ ਉਹ ਜਿਹੜੇ ਇੱਥੇ ਆਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ ਤੇ ਬਾਬਾ ਜੀ ਪੀਸ ਕਰੋੜਾਂ ਕੇ ਉਹ ਕਿੱਥੋਂ ਤੂੰ ਮੈਂ ਉਹ ਹੀ ਦੱਸਣ ਉਹ ਹੀ ਦੱਸਣ ਲੱਗ ਗਿਆ ਖਰਚੇ ਕਿੱਥੋਂ ਉਹ ਹੀ ਦੱਸਣ ਲੱਗ ਗਿਆ ਅਸੀਂ 10 ਤੋਂ 12 ਟਸਤੀਆਂ ਆ ਲਗਭਗ ਇੱਕ ਚੈਰੀ ਜਿਹਰੀ ਲੱਗੀ ਹੈ ਇਹਨਾਂ ਦੇ ਸਿਰ ਤੋਂ ਤਾਂ ਨਹੀਂ ਚੱਲ ਆ। ਹਾਂ ਬੋਲੋ। ਨਹੀਂ। ਕਦੇ ਕਿਸੇ ਨੌਕਦੇ ਵਿੱਚ ਕਿਸੇ ਨੂੰ ਵੀ ਪੈਸਾ ਲਿਆ ਗਿਆ? ਨਹੀਂ। ਕਦੇ ਕਿਸੇ ਕਦੇ ਕਿਸੇ ਨੂੰ ਕੋਈ ਧਰਮ ਚੇੜ ਕਰਨ ਲਈ? ਨਹੀਂ। ਅਸੀਂ 12 ਬਸਤਾਂ। ਇਹਦੇ ਨਾਲ ਦਿੰਦੇ ਆਇਓ ਸਭ ਨੂੰ। ਨਹੀਂ ਇੱਕ ਚੀਜ਼ ਹੋਰ ਵੀ ਆ। ਮੰਨੇ ਕਿ ਚਲੋ ਵੀ ਇੱਥੇ ਸਾਰੇ ਕਹਿ ਰਹੇ ਆ ਹਾਂਜੀ ਤੁਸੀਂ ਇਕੱਲੇ ਇਕੱਲੇ ਨੂੰ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਹਾਂਜੀ ਉਹ ਤਾਂ ਪੈਸਾ ਲਿਆ ਦੇਣਾ ਮੰਨ ਕੇ ਚਲੋ ਬਾਬਾ ਜੀ ਵੀ ਕਹਿੰਦਾ ਇੱਕ ਵੀ ਨਹੀਂ ਦੇ ਤੁਸੀਂ ਕਿਸੇ ਵੀ ਬੰਦੇ ਲੈ ਕਹਿ ਨਾ ਬਲੋ ਇਕੱਲੇ ਇਕੱਲੇ ਜਾ ਕੇ ਪੁੱਛੋ ਥੇਲ ਮੇਂ ਕਿਸ ਨੂੰ ਦਸਾ ਲੈ ਗੋ ਪੋਚ ਲਿਓ ਪੰਚਤੋਂ ਐਸੇ ਲੈ ਗਿਆ ਜਿਉਂ ਕਹਿਦੂਗਾ ਲੈ ਗਿਆ ਜਿਉਂ ਜੋ ਪੁੱਛੋ ਪਸਾਰਾ ਪੰਜਾਬ ਵਿੱਚ ਕੋਈ 1 ਰੁਪਇਆ ਦੀ ਪਰਚੀ ਕੁੱਤੀ ਇਹ ਹਰ ਸਾਲ ਦੀ ਤਰ੍ਹਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬਾ ਮਹਾਰਾਜ ਨੇ ਇੰਨੀ ਆਸਥਾ ਰੱਖਦੇ ਨੇ ਕੀ ਗੱਲ ਆ ਲੈਥੇ ਇੱਕ ਸ੍ਰੀ ਸਥਾਨ ਨਹੀਂ ਬਣਨਾ ਚਾਹੀਦਾ ਬਿਲਕੁਲ ਬਣਨਾ ਚਾਹੀਦਾ ਜੀ ਬਿਲਕੁਲ ਤੁਸੀਂ ਮੰਦਿਰ ਤਿਆਰ ਕੀਤਾ ਇੱਕ ਬਾਰੇ ਬਿਲਕੁਲ ਬਣਨਾ ਚਾਹੀਦਾ ਬਿਲਕੁਲ 100% ਬਣਨਾ ਚਾਹੀਦਾ ਤੁਹਾਡੇ ਵਰਗੇ ਸ਼ਹੀਦਾਂ ਸਿੰਘ ਦਾ ਪੂਰਾ ਸਾਖ ਰਿਆ ਤਖਤ ਜਰੂਰ ਬਣੂਗਾ फिर मेरे वालों परिवार वालों लाइविया फौजों का बहुत बहुत स्वागत बहुत बहुत धनबाद बहुत ही बहुत बहुत शुक्रिया बहुत बहुत धन्यवाद जय श्रीकाल खालसा वागुरु जी की फतह